ਸਾਬਕਾ ਵਿਧਾਇਕ ਅਤੇ ਲੋਕ ਇਨਸਾਫ ਪਾਰਟੀ ਪ੍ਰਮੁੱਖ ਸਿਮਰਜੀਤ ਸਿੰਘ ਬੈਂਸ ਦੇ ਉੱਤੇ ਤਿੰਨ ਸੌ ਸੱਤ ਦਾ ਮੁਕੱਦਮਾ ਦਰਜ ਕਰਾਉਣ ਵਾਲੇ ਗੁਰਵਿੰਦਰ ਸਿੰਘ ਉਰਫ ਪ੍ਰਿੰਕਲ ਅਤੇ ਲੁਧਿਆਣਾ ਤੋਂ ਬਲਾਤਕਾਰ ਪੀੜਤਾ ਦੇ ਵੱਲੋਂ ਅੱਜ ਲੁਧਿਆਣਾ ਪੁਲਿਸ ਕਮਿਸ਼ਨਰ ਦੇ ਦਫ਼ਤਰ ਪਹੁੰਚ ਕੇ ਆਪਣੇ ਵੱਲੋਂ ਦਰਜ ਕਰਵਾਏ ਗਏ ਤਿੰਨ ਸੌ ਸੱਤ ਅਤੇ ਬਲਾਤਕਾਰ ਦੇ ਪਰਚੇ ਨੂੰ ਵਾਪਸ ਲੈਣ ਦੀ ਗੱਲ ਕੀਤੀ ਹੈ, ਜੋ ਇਸ ਸਮੇਂ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਅਤੇ ਇਸ ਮਾਮਲੇ ਦੇ ਵਿੱਚ ਗੁਰਵਿੰਦਰ ਸਿੰਘ ਉਰਫ ਪ੍ਰਿੰਕਲ ਅਤੇ ਬਲਾਤਕਾਰ ਪੀੜਤਾ ਨੇ ਕਿਹਾ ਕਿ ਪੁਲਿਸ ਸਾਡੇ ਮਾਮਲਿਆਂ ਦੇ ਉੱਤੇ ਕੋਈ ਕਾਰਵਾਈ ਨਹੀਂ ਕਰ ਰਹੀ ਹੈ, ਮੁਲਜ਼ਮ ਸ਼ਰੇਆਮ ਸ਼ਹਿਰ ਦੇ ਵਿੱਚ ਘੁੰਮ ਰਹੇ ਨੇ ਅਤੇ ਇਸ ਕਰਕੇ ਅਸੀਂ ਆਪਣੇ ਦੁਆਰਾ ਦਰਜ ਕਰਵਾਏ ਗਏ ਮਾਮਲਿਆਂ ਨੂੰ ਪੁਲਿਸ ਕਮਿਸ਼ਨਰ ਤੋਂ ਵਾਪਸ ਲੈਣ ਆਏ ਹਾਂ।
ਆਏ ਸੀ, ਅੱਜ ਹੈ ਨਹੀਂ। ਬਰਾੜ ਸਾਹਿਬ ਕੋਲ ਚਾਰਜ ਆ, ਉਹਨਾਂ ਨੂੰ ਕੋਲ ਕੀਤੀ ਹੈ। ਉਹਨਾਂ ਨੂੰ ਕੋਲ ਦੇ ਉੱਤੇ ਮੈਂ ਦੱਸਿਆ ਕਿ ਮੈਂ ਜਿਹੜਾ ਇਲੈਕਸ਼ਨ ਦੌਰਾਨ ਤਿੰਨ ਸੌ ਸੱਤ ਦਾ ਕੇਸ ਦਰਜ ਕਰਾਇਆ ਸੀ ਬੈਂਸ ਤੇ, ਉਹ ਮੈਂ ਅੱਜ ਵਾਪਸ ਲੈਣ ਆਇਆ, ਕਿਉਂਕਿ ਪੁਲਿਸ ਵਾਲੇ ਜਿਹੜੇ ਬੈਂਸ ਤੋਂ ਬਹੁਤ ਡਰਦੇ ਨੇ ਸਾਰੇ, ਉਹਦਾ ਮੁੰਡਾ ਤੇ ਜਿਹੜੇ ਹੋਰ ਤਿੰਨ ਸੌ ਸੱਤ ਦੇ ਮੁਜਰਿਮ ਹੈ, ਸ਼ਰੇਆਮ ਜਦੋਂ ਜੇਲ੍ਹ ਚੋਂ ਦੀ ਜ਼ਮਾਨਤ ਹੁੰਦੀ ਹੈ ਤੇ ਸ਼ਰੇਆਮ ਉਹ ਪਟਾਕੇ ਚਲਾਉਂਦੇ ਆ, ਸੜਕਾਂ ਜਾਮ ਕਰਦੇ ਆ, ਤੇ ਇਹਨਾਂ ਦੀਆਂ ਲੱਤਾਂ 'ਚ ਇੰਨੀ ਜਾਨ ਹੈ ਨਹੀਂ ਕਿ ਉਹਨਾਂ ਨੂੰ ਗ੍ਰਿਫਤਾਰ ਕਰ ਲੈਣ। ਉਲਟਾ ਮੇਰੇ ਉੱਤੇ ਪਰਚਾ ਦਰਜ ਕਰਕੇ, ਜਿਹੜੇ ਸੀਪੀ ਸਾਹਿਬ ਜਿੱਦਣ ਆਉਂਦੇ ਆ, ਮੇਰੇ ਤੇ ਪਰਚਾ ਦਰਜ ਕਰਕੇ ਉਹਦੀ ਇਨਕੁਆਇਰੀ ਹੁੰਦੀ ਹੈ, ਉਹ ਪਰਚਾ ਝੂਠਾ ਪਾਇਆ ਜਾਂਦਾ। ਜੇ ਝੂਠਾ ਪਾਇਆ ਜਾਂਦਾ ਤੇ ਜਿਹੜਾ ਗਗਨਪ੍ਰੀਤ ਐਡਵੋਕੇਟ ਆ, ਉਹਨੂੰ ਗ੍ਰਿਫਤਾਰ ਕਰਨਾ ਚਾਹੀਦਾ ਵੀ ਜਿਹੜਾ ਮੈਨੂੰ ਹਰਾਸ ਕਰ ਰਿਹਾ। ਔਰ ਮੈਂ ਆਪਣੀ ਜਾਨ ਆਪਣੀ ਜਾਨ ਜੋਖਮ 'ਚ ਪਾ ਕੇ ਇੱਕ ਇਹਨਾਂ ਦਾ ਸਟਰਿੰਗ ਆਪਰੇਸ਼ਨ ਕੀਤਾ ਸਿਮਰਜੀਤ ਬੈਂਸ ਦੇ ਭਰਾ ਦਾ, ਬਾਕੀ ਸਾਰਿਆਂ ਦਾ, ਜਿੰਦੀ ਮੈਂ ਸੀਡੀ ਬਣਾ ਕੇ ਕਮਿਸ਼ਨਰ ਸਾਹਿਬ ਨੂੰ ਦਿੱਤੀ ਕਿ ਮੈਨੂੰ ਤਿੰਨ ਸੌ ਸੱਤ ਦਾ ਪਰਚਾ ਵਾਪਸ ਲੈਣ ਲਈ ਮਜਬੂਰ ਕੀਤਾ ਜਾ ਰਿਹਾ, ਉਹਦੇ ਉੱਤੇ ਵੀ ਕੋਈ ਕਾਰਵਾਈ ਨਹੀਂ। ਸੋ ਮੈਂ ਕਹਿਣਾ ਨਹੀਂ ਸੀ ਚਾਹੁੰਦਾ, ਪਰ ਸ਼ਰਮ ਆਉਣੀ ਚਾਹੀਦੀ ਹੈ ਭਗਵੰਤ ਮਾਨ ਸਾਹਿਬ ਨੂੰ। ਆ ਤੁਹਾਡੀ ਭੈਣ ਖੜੀ ਹੈ ਪਰਮਜੀਤ ਕੌਰ, ਇਹਦੀ ਇਨਕੁਆਰੀ ਪੈਂਡਿੰਗ ਪਈ ਏ, ਆਪਣਾ ਸਿੱਟ ਬਣੀ ਹੋਈ ਹੈ, ਤੁਸੀਂ ਕੋਈ ਕਾਰਵਾਈ ਕਰ ਲਓ, ਨਹੀਂ ਕਰੋਗੇ ਤੁਹਾਨੂੰ ਲਾਹਨਤਾਂ ਪਾਉਣਗੇ Punjab ਦੇ ਲੋਕ। ਇਹਨਾਂ ਦਾ ਤਾਂ ਕੁਝ ਕਰ ਦਿਓ, ਜਿਨ੍ਹਾਂ ਦਾ ਤਾਂ ਤੁਹਾਡੇ ਸਾਹਮਣੇ ਸਾਰੇ ਐਵੀਡੈਂਸ, ਸਾਰੇ ਸਬੂਤ ਤੁਹਾਡੇ ਸਾਹਮਣੇ ਆਏ ਨੇ। ਕਿਉਂ ਪੁਲਿਸ ਕਾਰਵਾਈ ਨਹੀਂ ਕਰਦੀ ਸਿਮਰਜੀਤ ਬੈਂਸ ਤੋਂ? ਕਿਉਂ ਡਰਦੇ ਹੋ ਤੁਸੀਂ? ਕਿਉਂ ਗ੍ਰਿਫਤਾਰ ਨਹੀਂ ਕਰਦੇ? ਹੋਰ ਮੈਂ ਖਾਸ ਤੌਰ ਤੇ ਗੱਲ ਦੱਸ ਦੇਣਾ ਚਾਹੁੰਦਾ, ਪੁਲਿਸ ਮੁਲਾਜ਼ਮ, ਉਹ ਦਿਨ ਦੂਰ ਨਹੀਂ ਹੈ ਫਿਰ ਤੁਹਾਡੀ ਜੇਬ 'ਚ ਪੰਜ ਪੰਜ ਹਜ਼ਾਰ ਰੁਪਈਆ ਪਾ ਕੇ ਤੁਹਾਨੂੰ ਫੜਾਊਗਾ, ਤੁਹਾਡੇ ਘਰ ਬਰਬਾਦ ਕਰੂਗਾ, ਕਿਉਂਕਿ ਉਹਨੇ ਆਪਣੀ ਦੁਕਾਨਦਾਰੀ ਚਲਾਉਣੀ ਹੈ ਉੱਦਾਂ ਹੀ, ਉਹ ਆਪਣੀ ਦੁਕਾਨਦਾਰੀ ਚਲਾਉਣ ਵਾਸਤੇ ਵਾਪਸ ਆ ਗਿਆ। ਤੁਸੀਂ ਯਾਦ ਕਰੋਗੇ ਕਿ ਇੱਕ ਪ੍ਰਿੰਕਲ ਨਾਂ ਦਾ ਬੰਦਾ ਹੁੰਦਾ ਸੀ, ਤੁਸੀਂ ਝੂਠੇ ਪਰਚੇ ਉੱਤੇ ਦਰਜ ਕਰਕੇ ਉਹਨੂੰ ਜਾਣ ਕੇ ਸਾਰੇ ਅਫਸਰਾਂ ਦੇ ਵਿੱਚ ਜਲੀਲ ਕੀਤਾ। ਸਾਰੇ ਮੈਨੂੰ ਮੈਂ ਦੇਖੋ ਇਨਕੁਆਰੀ ਇੱਕ ਹੁੰਦੀ ਹੈ ਨਾ, ਇਕੱਲੇ ਇਕੱਲੇ ਅਫਸਰ ਕੋਲ ਘੁੰਮਣਾ ਪੈਂਦਾ। ਜਦ ਕੋਈ ਸਬੂਤ ਹੈ ਨਹੀਂ, ਕੋਈ you R L link ਹੈ ਨਹੀਂ, ਇੱਕ ਸਕਰੀਨਸ਼ੋਟ ਦੇ ਆਧਾਰ ਤੇ ਪਰਚਾ ਦਿੰਦੇ ਹੋ। ਜੇ ਪਰਚਾ ਨਹੀਂ ਵੈਰੀਫਾਈ ਹੋ ਰਿਹਾ, ਉਹਨੂੰ ਖਾਰਜ ਕਰ ਦਿਓ। ਬਾਰ-ਬਾਰ ਆਪਾਂ ਇਤਰਾਜ਼ ਲਾ ਕੇ ਘੁਮਾਈ ਜਾਂਦੇ ਹਾਂ, ਕਾਹਦੇ ਵਾਸਤੇ ਘੁਮਾਈ ਜਾਂਦੇ ਹਾਂ? ਜਿਹੜਾ ਮੇਰਾ ਤਿੰਨ ਸੌ ਸੱਤ ਦਾ ਪਰਚਾ ਦਰਜ ਸੀ ਉਹਦੇ ਤੇ ਕਿਉਂ ਦੋਸ਼ੀ ਗ੍ਰਿਫਤਾਰ ਨਹੀਂ ਹੋਏ? ਸੋ ਕੱਲ੍ਹ ਅਸੀਂ ਅੱਜ ਅੱਜ ਸੀਪੀ ਸਾਹਿਬ ਆਏ ਨਹੀਂ, ਕੱਲ੍ਹ ਅਸੀਂ ਦੁਬਾਰਾ ਆਵਾਂਗੇ ਇਸੇ ਟਾਈਮ ਤੇ, ਆ ਕੇ ਆਪਣੀ ਕੰਪਲੇਂਟ ਵਾਪਸ ਲਵਾਂਗੇ ਤੇ ਤੁਹਾਨੂੰ ਦੱਸ ਕੇ ਜਾਵਾਂਗੇ ਵੀ ਇਹਨਾਂ ਦੀਆਂ ਲੱਤਾਂ 'ਚ ਜਾਨ ਹੈ ਨਹੀਂ ਕਿ ਉਹਦੇ ਮੁੰਡੇ ਨੂੰ ਇਹ ਗ੍ਰਿਫਤਾਰ ਕਰ ਲੈਣ।
ਸਰ, ਜੇ ਗੱਲ ਕਰੀਏ ਜਦੋਂ ਕਿਸੇ ਅ, ਕੋਈ ਕਾਰਵਾਈ ਨਹੀਂ ਹੁੰਦੀ, ਬੰਦਾ ਸੀਨੀਅਰ ਅਧਿਕਾਰੀਆਂ ਕੋਲ ਜਾਂਦਾ, ਤੁਸੀਂ ਸਰ ਕੰਪਲੇਂਟ ਵਾਪਸ ਲੈ ਰਹੇ ਹੋ।
ਕਿੰਦੇ ਕੋਲ ਜਾਈਏ ਭਾਜੀ? ਸੀਨੀਅਰ ਅਧਿਕਾਰੀ ਫੜ ਕੇ ਪਰਚਾ ਦੇ ਦਿੰਦੇ।
ਹਾਂਜੀ ਹਾਂਜੀ
ਪੰਜ ਮਹੀਨੇ ਹੋ ਗਏ ਵੀਰੇ ਕਸਾਈ ਕਰਾਈ ਪਈ ਏ, ਕਦੀ ਕਿੱਥੇ ਜਾਂਦੇ ਆ, ਕਦੀ ਕਿੱਥੇ ਜਾਂਦੇ ਆ। ਮੈਂ ਬੇਲ ਕਰਾ ਕੇ ਆਇਆ ਮੈਂ ਹਾਈ ਕੋਰਟ ਤੋਂ, ਠੀਕ ਹੈ ਜੀ। ਤੁਸੀਂ ਦੱਸ ਦਿਓ ਭਾਈ ਸਾਹਿਬ ਮੈਨੂੰ, ਹਾਈ ਕੋਰਟ ਦੇ ਕਿਹੜਾ ਵਕੀਲ ਆ ਜਿਹੜਾ ਲੱਖ ਦੋ ਲੱਖ ਤੋਂ ਘੱਟ ਫੀਸ ਲੈਂਦਾ? ਤੁਸੀਂ ਦੱਸ ਦਿਓ। ਮੈਂ ਕਹਿੰਦਾ ਯਾਰ ਆਪਣੇ ਭਰਾ ਨੇ ਕੋਈ ਮਾਣ ਕਰ ਦਿੰਦੇ ਹੋਣਗੇ, ਪੈਸੇ ਤਾਂ ਲੱਗਦੇ ਆ ਨਾ। ਫੜ ਕੇ ਪਰਚਾ ਦੇਤਾ ਯਾਰ, ਮੈਂ ਵੀ ਕਿਸੇ ਮਾਂ ਦਾ ਪੁੱਤ ਹਾਂ। ਇੱਕ ਸਕਰੀਨਸ਼ਾਟ ਤੇ ਤੁਸੀਂ ਪਰਚਾ ਦੇਤਾ ਜਿੰਦਾ you R L link ਹੈ ਨਹੀਂ। ਮੈਂ ਡੀਏ ਲੀਗਲ ਮੈਡਮ ਜੀ ਨੂੰ ਮਿਲ ਕੇ ਆਇਆ, ਉਹ ਆਪ ਹੈਰਾਨ ਨੇ ਵੀ ਇਹ ਪਰਚਾ ਦੇ ਕਿੱਦਾਂ ਦਿੱਤਾ। ਸੋ ਥੋੜ੍ਹਾ ਜਿਹਾ ਤੁਸੀਂ ਜੇ ਕੋਈ ਆਪਣੀ ਕਲਮ ਚਲਾਉਣੀ ਹੈ, ਥੋੜ੍ਹਾ ਜਿਹਾ ਸੋਚੋ ਯਾਰ ਬਈ ਇੱਕ ਲਾਈਨ ਆਫ ਬਾਰਡਰ ਹੈ, ਮੈਂ ਆਪ ਮਦਈ ਹਾਂ, ਮੈਂ ਕਿਹੜੇ ਕਿਹੜੇ ਦੁੱਖ ਝੱਲੇ ਆ, ਕਿਹੜਾ ਕੁਛ ਮੈਂ ਫੇਸ ਕਰ ਰਿਹਾ ਆਪਣੇ, ਠੀਕ ਹੈ ਜੀ। ਤੇ ਤੁਸੀਂ ਘੱਟੋ ਘੱਟ ਮੇਰੀ ਗੱਲ ਤਾਂ ਸੁਣੋ ਵੀ ਕਾਹਤੇ ਮੈਨੂੰ ਪਰੇਸ਼ਾਨ ਕੀਤਾ ਜਾ ਰਿਹਾ। ਇੱਕ ਮਦਈ ਜਿਹੜੇ ਸਾਡੇ ਕੇਸ 'ਚ ਜਿਹੜਾ ਕਿ ਖਾਰਜ ਹੋ ਗਿਆ ਪਰਚਾ, ਉਹਦੇ ਵਿੱਚੋਂ ਸਰਬਜੀਤ ਕੌਰ ਨੇ ਕੋਈ ਲੇਡੀ, ਨਾ ਮੈਂ ਉਹਨਾਂ ਨੂੰ ਜਾਣਦਾ ਨਾ ਕਦੀ ਮਿਲਿਆ, ਜਿਨ੍ਹਾਂ ਨੇ ਨਕਲੀ ਸਕਰੀਨਸ਼ਾਟ ਤਿਆਰ ਕੀਤਾ। ਉਹਨਾਂ ਨੇ ਮੇਰੇ ਖਿਲਾਫ ਇੱਕ ਹੋਰ ਕੰਪਲੇਂਟ ਦੇਤੀ ਸੱਤ ਨੰਬਰ ਥਾਣੇ ਜੀ, ਠੀਕ ਹੈ ਜੀ। ਉਹ ਮੈਨੂੰ ਉੱਧਰੋਂ ਐਸ ਐਚ ਓ ਸਾਹਿਬ ਦਾ ਰੀਡਰ ਦਵਿੰਦਰ ਸੱਤ ਨੰਬਰ, ਉਹ ਮੇਰੇ ਤੋਂ ਪੈਸੇ ਮੰਗੀ ਜਾਂਦਾ। ਕਾਹਦੇ ਦੇਣੇ ਪੈਸੇ ਇਹਨਾਂ ਨੂੰ? ਵੀ ਸਾਡੇ ਕੋਲ ਹਰਾਮ ਦੇ ਪੈਸੇ ਆ ਕੋਈ? ਮੈਂ ਬੈਂਕ ਲੁੱਟ ਲਈ ਕਿ ਮੈਂ ਚੋਰੀ ਚਕਾਰੀ ਕਰ ਲਈ? ਕਿਉਂ ਇੰਨਾ ਪਰੇਸ਼ਾਨ ਕੀਤਾ ਜਾ ਰਿਹਾ? ਮੈਂ ਵੀ ਕਿਸੇ ਦਾ ਪੋਤਾ ਯਾਰ। ਜੇ ਤੁਸੀਂ ਬੈਂਸ ਨਹੀਂ ਚੱਕਣਾ, ਮੈਨੂੰ ਉਹ ਕਹਿ ਦਿਓ ਬਈ ਤੂੰ ਆਪਦੇ ਕੇਸ ਵਾਪਸ ਲੈ ਲੈ। ਜੇ ਤੁਸੀਂ ਬੈਂਸ ਦਾ ਮੁੰਡਾ ਭਰਾ ਨਹੀਂ ਚੱਕ ਸਕਦੇ, ਐਡੇ ਐਡੇ ਆਪਾਂ ਅਹੁਦਿਆਂ ਤੇ ਬਿਰਾਜਮਾਨ ਆ, ਸਿੱਟ ਬਣੀ ਉੱਥੇ ਆਈ ਪੀ ਐਸ ਨੇ ਸੁਹੇਲ ਸਰ, ਜੇ ਤੁਸੀਂ ਨਹੀਂ ਸਰ ਕਰ ਸਕਦੇ, ਮੈਂ ਥੋੜ੍ਹੀ ਕਿ ਹੁਣ ਮੈਂ ਬੈਂਸ ਨਾਲ ਲੜਦੇ ਲੜਦੇ ਤੁਹਾਡੇ ਨਾਲ ਵੀ ਦੁਸ਼ਮਣੀ ਪਾ ਲਾਂ, ਮੈਂ ਨਹੀਂ ਪਾ ਸਕਦਾ। ਪਰ ਜੇ ਤੁਸੀਂ ਇੱਦਾਂ ਹੀ ਝੂਠੇ ਪਰਚੇ ਦਰਜ ਕਰਦੇ ਰਹੇ ਤਾਂ ਫਿਰ ਆਉਣ ਵਾਲੇ ਟਾਈਮ 'ਚ ਮੈਂ ਕੱਲ੍ਹ ਨੂੰ ਕੇਸ ਆਪਣਾ ਵਾਪਸ ਲੈ ਕੇ ਜਾਊਂਗਾ। ਜੇ ਸੀ ਪੀ ਸਾਹਿਬ ਅੱਜ ਬੈਠੇ ਹੁੰਦੇ ਜੇ ਸ਼ਾਇਦ ਮੈਂ ਅੱਜ ਹੀ ਲੈ ਕੇ ਜਾਂਦਾ।
ਸਰ, Aam Aadmi Party ਸਰਕਾਰ ਆ, ਤੁਸੀਂ ਕਹਿ ਰਹੇ ਕਾਰਵਾਈ ਨਹੀਂ ਹੋ ਰਹੀ, ਕਾਰਨ ਕੀ ਸਮਝਦੇ?
ਯਾਰ ਮੈਂ ਭਾਜੀ ਐਡਾ ਚਿਰ ਹੋ ਗਿਆ ਬੋਲਿਆ ਨਹੀਂ, ਸਾਨੂੰ ਸੀਗਾ ਥੋੜ੍ਹਾ ਬਦਲਾਵ ਆਏਗਾ, ਪਰ ਕੋਈ ਖਾਸ ਗੱਲਬਾਤ ਹੈ ਨਹੀਂ, ਠੀਕ ਹੈ ਜੀ। ਆਪਾਂ ਇੱਜ਼ਤ ਕਰਦੇ ਹਾਂ ਇਹਨਾਂ ਦੀ, ਜੇ ਕੁਝ ਕਰਨਗੇ ਆ। ਤੁਸੀਂ ਇਹਨਾਂ ਦੀ ਗੱਲ ਸੁਣਨ ਤੋਂ ਬਾਅਦ ਤੁਸੀਂ ਦੱਸਿਓ ਕਿ ਤੁਸੀਂ ਉਹਨਾਂ ਦੀ ਇੱਜ਼ਤ ਕਰ ਸਕਦੇ ਹੋ। ਇਹਨਾਂ ਨੂੰ ਪੁੱਛੋ ਬਈ ਬਹੁਤ ਸਾਡੇ ਸਤਿਕਾਰਯੋਗ ਨੇ ਅਫਸਰ ਸਾਰੇ, ਇਹ ਕਿੰਨੇ ਗੇੜੇ ਮਾਰ ਚੁੱਕੇ ਆ ਆਪਦੇ ਪਰਚੇ ਨੂੰ, ਪੁੱਛੋ ਇਹਨਾਂ ਨੂੰ।
ਰੋਜ਼ ਕੰਪਲੇਂਟ ਦਿੱਤੀ ਨੂੰ ਮੈਨੂੰ ਅੱਠ ਨੌ ਮਹੀਨੇ ਹੋ ਗਏ, ਮੇਰੀ ਕੋਈ ਸੁਣਵਾਈ ਨਹੀਂ ਹੈਗੀ ਹੈ ਇੱਥੇ। ਮੈਂ ਰੋਜ਼ ਫੋਨ ਕਰਦੀ ਹਾਂ, ਰੋਜ਼ ਜਾਂਦੀ ਹਾਂ, ਅੱਜ ਕਰਦੇ ਕੱਲ੍ਹ ਕਰਦੇ ਹਾਂ। ਪਤਾ ਨਹੀਂ ਕੀ ਇਹਨਾਂ ਦੇ ਮਨ ਦੇ ਵਿੱਚ ਡਰ ਹੈ ਜਾਂ ਕਿੱਥੇ ਵਿਕੇ ਹੋਏ ਆ, ਕੀ ਹਿਸਾਬ ਕਿਤਾਬ ਆਪਾਂ ਦੇ ਸਮਝ ਤੋਂ ਬਾਹਰ ਹੈਗਾ। ਇਹਨੂੰ ਝੂਠੇ ਪਰਚੇ ਪ੍ਰਿੰਕਲ ਤੇ ਪਾ ਪਾ ਕੇ ਇਹਨੂੰ ਡਰਾਇਆ ਜਾਂਦਾ, ਜਾਅਲੀ ਸਕਰੀਨਸ਼ਾਟ, ਪਤਾ ਨਹੀਂ ਕਿੱਥੇ ਕਿੱਥੇ ਕੀ ਸਾਜ਼ਿਸ਼ਾਂ ਹੁੰਦੀਆਂ ਇਹਦੇ ਖਿਲਾਫ, ਕਿਉਂਕਿ ਮੇਰੇ ਕੇਸ ਦਾ ਗਵਾਹ ਹੈਗਾ।
ਜੀ ਮੈਮ।
ਤੇ ਬਾਕੀ ਹੁਣ ਦੇਖੋ ਅੱਗੇ ਕੀ ਕਰਨਾ ਹੁਣ ਇਹ ਪ੍ਰਿੰਕਲ।
ਤੇ ਮੈਮ ਕੀ ਕਹਿਣਾ ਚਾਹੋਗੇ, ਪ੍ਰਿੰਕਲ ਜੀ ਵੀ ਜਿਵੇਂ ਕਹਿ ਰਹੇ ਨੇ ਸਾਡੇ ਵੱਲੋਂ ਦਰਖਾਸਤਾਂ ਹੁੰਦੀਆਂ, ਕਾਰਵਾਈ ਨਹੀਂ ਹੁੰਦੀ, ਮਤਲਬ ਪਰਚੇ ਦਰਜ ਹੋ ਜਾਂਦੇ ਉਲਟਾ, ਕੀ ਕਾਰਨ ਸਮਝਦੇ?
ਹਾਂਜੀ, ਉਲਟਾ ਸਾਡੇ ਤੇ ਪਰਚੇ ਹੁੰਦੇ ਆ।
ਗਗਨ ਅੰਦਰ ਦੇਣਾ ਚਾਹੀਦਾ ਜਿਹੜਾ ਇਹਨਾਂ ਦਾ ਜਿੰਨੇ ਨਕਲੀ ਸਕਰੀਨਸ਼ਾਟ ਤਿਆਰ ਕੀਤਾ ਉਹ ਬੰਦਾ ਜੇਲ੍ਹ 'ਚ ਦੇਣਾ ਚਾਹੀਦਾ, ਉਹਦੇ ਤੇ ਇੱਕ ਸੌ ਬਿਆਸੀ ਦੀ ਕਾਰਵਾਈ ਕਰਨੀ ਚਾਹੀਦੀ।
ਅਲੱਗ ਸਟੇਟ ਹੋਣਾ ਚਾਹੀਦਾ, ਅਲੱਗ-ਅਲੱਗ ਸਟੇਟਾਂ ਤੋਂ ਪਰਚੇ ਦਿੱਤੇ ਜਾ ਰਹੇ ਆ, ਸਾਡੀ ਕੋਈ ਇੱਥੇ ਸੁਣਵਾਈ ਨਹੀਂ ਹੋ ਰਹੀ, ਸਮਝ ਤੋਂ ਬਾਹਰ ਹੈਗੇ ਆ।
ਠੀਕ ਹੈ ਜੀ।
ਤੁਸੀਂ ਯਕੀਨ ਨਹੀਂ ਕਰਨਾ, ਕੋਈ ਕਿਸੇ ਸਟੇਟ ਤੋਂ ਪਰਚਾ ਬਲੈਂਕ ਹੋ ਕੇ ਸਾਨੂੰ WhatsApp ਆਉਂਦਾ, ਕਦੀ ਕਿਤੋਂ ਆਉਂਦਾ, ਕਦੀ ਕਿਤੋਂ ਆਉਂਦਾ, ਬਸ ਇੱਦਾਂ ਹੀ ਡਰਾਇਆ ਜਾਂਦਾ। ਸਾਡੇ ਤੇ ਜ਼ਰੂਰ ਝੂਠੇ ਹੁੰਦੇ, ਜਿਹੜੇ ਸਾਡੇ ਸੱਚੇ ਆ ਉਹ ਕੋਈ ਕਾਰਵਾਈ ਨਹੀਂ ਹੋ ਰਹੀ। ਕਿੱਥੇ ਕੌਣ ਵਿਕਿਆ ਇਹ ਤਾਂ ਹੁਣ ਪਰਮਾਤਮਾ ਹੀ ਜਾਣਦਾ।
ਚਲੋ ਮੈਨੂੰ ਇੱਕ ਗੱਲ ਦੱਸੋ ਜੀ ਹੋਰ, ਮੈਂ ਮੰਨ ਮੈਂ ਚਲੋ ਮੰਨ ਲਿਆ ਵੀ ਪਰਚਾ ਦੇਤਾ ਮੇਰੇ ਤੇ, ਜੇ ਉਹ ਪਰਚਾ ਵੈਰੀਫਾਈ ਨਹੀਂ ਹੋ ਰਿਹਾ ਜਦ ਸੀਨੀਅਰ ਅਫਸਰ ਉਹਦੀ ਇਨਕੁਆਇਰੀ ਕਰ ਰਹੇ ਆ, ਫਿਰ ਆਪਾਂ ਉਹਨੂੰ ਅਪਰੂਵ ਕਰਨ ਤੇ ਕਿਉਂ ਰੋਕ ਰਹੇ ਆ? ਆਪਾਂ ਐਡੇ ਐਡੇ ਪੰਜ ਪੰਜ ਛੇ ਛੇ ਮਹੀਨੇ ਕਿਉਂ ਲਗਾ ਰਹੇ ਆ? ਕਿਉਂ ਬਾਰ-ਬਾਰ ਇਤਰਾਜ਼ ਲਾ ਕੇ ਉਹਨਾਂ ਨੂੰ ਘੁਮਾਇਆ ਜਾਂਦਾ? ਕੀ ਕਾਰਨ ਕੀ ਹੈ? ਫੜ ਕੇ ਜਿਹੜਾ ਗਗਨਪ੍ਰੀਤ ਐਡਵੋਕੇਟ ਆ, ਬਲੈਕਮੇਲਰ ਆ, ਉਹਨੂੰ ਫੜ ਕੇ ਅੰਦਰ ਕਿਉਂ ਨਹੀਂ ਦਿੰਦੇ ਇੱਕ ਸੌ ਬਿਆਸੀ ਦੇ ਕੇਸ 'ਚ? ਕਿਉਂ ਨਕਲੀ ਸਕਰੀਨਸ਼ਾਟ ਤਿਆਰ ਕਰਕੇ ਸਾਨੂੰ ਹਰਾਸ ਕਰਦਾ? ਕਾਹਦੇ ਵਾਸਤੇ ਨੂੰ ਫੜ ਕੇ ਅੰਦਰ ਦੇਣਾ ਚਾਹੀਦਾ ਇਹੋ ਜਿਹੇ ਬੰਦੇ ਨੂੰ? ਪਹਿਲੀ ਵਾਰ ਜ਼ਿੰਦਗੀ 'ਚ ਸੁਣਿਆ ਵਕੀਲ ਹੋ ਕੇ ਪਰਚਾ ਦਰਜ ਕਰਾ ਕੇ ਕਹਿੰਦਾ ਮੇਰੇ ਕੋਲ you R L link ਹੈ ਨਹੀਂ। ਫਿਰ ਤੂੰ ਦੁਰ ਫਿੱਟੇ ਮੂੰਹ, ਤੂੰ ਕਾਹਦਾ ਵਕੀਲ ਆ, ਤੇਰੇ ਕੋਲ ਲਿੰਕ ਹੈ ਨਹੀਂ? ਵਕੀਲ ਤਾਂ ਜੇ ਤੇਰੀ ਦਸ ਸਾਲਾਂ ਦੀ ਪ੍ਰੈਕਟਿਸ ਸੀ, ਜੇ ਤੂੰ ਪਰਚਾ ਕਰਾਉਣ ਗਿਆ ਤੂੰ ਘੱਟੋ ਘੱਟ ਸਬੂਤ ਤਾਂ ਨਾਲ ਲੈ ਕੇ ਜਾਣਾ। ਇਹੋ ਜਿਹੇ ਬੰਦੇ ਨੂੰ ਫੜ ਕੇ ਅੰਦਰ ਦੇਣਾ ਚਾਹੀਦਾ, ਬਸ ਇਹੀ ਸਾਡੀ ਮੰਗ ਆ।
ਪ੍ਰਿੰਕਲ ਵੀਰੇ, ਝੂਠੇ ਪਰਚਿਆਂ ਦੀ ਤੁਸੀਂ ਗੱਲ ਕੀਤੀ, ਪਿਛਲੇ ਦਿਨੀ ਤੁਸੀਂ ਪ੍ਰੈਸ ਦੱਸੀ ਕਿ ਤੁਹਾਡੇ ਪੇਰੈਂਟਸ ਤੇ ਵੀ ਜਿਹੜੇ ਝੂਠੇ ਪਰਚੇ ਕਰਵਾਏ ਗਏ, ਕਿਤੇ ਨਾ ਕਿਤੇ ਆਵਾਜ਼ ਨੂੰ ਤੁਹਾਡੀ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਸਾਰਿਆਂ ਨੂੰ ਹੀ ਪਤਾ ਭਾਜੀ ਵੀ ਅੰਬਾਲਾ ਕਰਾਇਆ, ਯਮੁਨਾ ਨਗਰ, ਜਗਾਧਰੀ, ਆ ਇੱਥੇ ਕਰਾ ਦੇ ਦੋ। Punjab ਪੁਲਿਸ ਤੇ ਬੜਾ ਮਾਣ ਸੀਗਾ ਬਈ ਇਹ ਜੇ ਬਾਹਰਲੀਆਂ ਸਟੇਟਾਂ 'ਚ ਪਰਚੇ ਆ ਤਾਂ Punjab 'ਚ ਨਹੀਂ ਹੈਗੇ, ਬੜਾ ਮਾਣ ਸੀਗਾ। ਇੱਥੇ Punjab ਪੁਲਿਸ ਨੇ ਹੀ ਬੜਾ ਵੱਡਾ ਵਧੀਆ ਕੰਮ ਕੀਤਾ, ਦੋ ਪਰਚੇ ਮੇਰੇ ਤੇ ਦਰਜ ਕਰਤੇ ਆਮ ਆਦਮੀ ਸਰਕਾਰ 'ਚ, ਇੱਕ ਚਾਰ ਅੱਠ ਨੂੰ ਕੀਤਾ।
ਕੀ ਕਾਰ ਕੀ ਕਾਰਨ ਹੈ ਜੇ ਤੁਹਾਡੀ ਆਵਾਜ਼ ਨੂੰ ਦਬਾਇਆ ਜਾ ਰਿਹਾ? ਕਿਤੇ ਨਾ ਕਿਤੇ ਕੋਈ ਪ੍ਰੈਸ਼ਰ ਹੈ ਉਹਨਾਂ ਤੇ, ਅਧਿਕਾਰੀਆਂ ਦੇ ਉੱਪਰ?
ਇਹ ਤਾਂ ਹੁਣ ਭਗਵੰਤ ਮਾਨ ਸਾਹਿਬ ਦੱਸ ਸਕਦੇ ਆ ਵੀ ਮੇਰੇ ਤੇ ਦੋ ਪਰਚੇ Aam Aadmi Party ਦੀ ਸਰਕਾਰ 'ਚ ਦਰਜ ਕਰਤੇ, ਸੇਮ ਪਰਚੇ I T act ਦੇ ਸਤਾਹਠ ਏ ਲਾਤੀ ਔਰ ਦੋਨੋਂ ਹੀ ਵੈਰੀਫਾਈ ਨਹੀਂ ਹੋ ਰਹੇ। ਦੋ ਪਰਚੇ ਦਰਜ ਕਰਤੇ, ਦੋਨਾਂ ਪਰਚਿਆਂ 'ਚ ਸਬੂਤ ਹੈ ਨਹੀਂ। ਜੇ ਤੁਹਾਨੂੰ ਮੇਰੀ ਗੱਲ ਝੂਠੀ ਲੱਗਦੀ, ਤੁਸੀਂ ਆਪਦੇ ਸੀਨੀਅਰ ਅਧਿਕਾਰੀਆਂ ਨੂੰ, ਜਿਹੜੇ ਇੱਕ ਸੱਤ ਨੰਬਰ ਥਾਣੇ ਦਰਜ ਹੈ, ਇੱਕ ਸਰਾਭਾ ਨਗਰ, ਉਹ ਸਕਰੀਨਸ਼ਾਟ ਤੇ ਦਰਜ ਨੇ। ਪਹਿਲੀ ਵਾਰ ਸੁਣਿਆ ਜੇ ਤੁਸੀਂ ਸਕਰੀਨਸ਼ਾਟ ਤੇ ਪਰਚਾ ਦਰਜ ਕਰਦੇ ਹੋ। ਮੈਨੂੰ ਸਿਮਰਜੀਤ ਬੈਂਸ ਦੀ ਟੀਮ ਕਿੰਨਾ ਮਾੜਾ ਚੰਗਾ ਬੋਲਦੀ, ਦਿਓ ਪਰਚਾ, ਦਮ ਰੱਖੋ ਲੱਤਾਂ ਦੇ ਵਿੱਚ, ਹੈਨਾ। ਜੇ ਗੱਲ ਤਾਂ ਇਹ ਆ ਵੀ ਤੁਸੀਂ ਉਹਨੂੰ ਬਚਾਉਣਾ ਚਾਹੁੰਦੇ ਹੋ, ਪਰ ਮੈਂ ਤੁਹਾਨੂੰ ਇੱਕ ਗੱਲ ਦੱਸ ਦਵਾਂ, ਜੇ ਸਿਮਰਜੀਤ ਬੈਂਸ ਬਚ ਜਾਂਦਾ ਨਾ, ਨਾਸ ਮਾਰ ਦੂਗਾ। ਜਿਹੜੇ ਛੇ ਐਮ ਐਲ ਏ ਜਿੱਤੇ ਹੋਏ ਆ ਨਾ, ਤੁਹਾਡਾ ਪਾਣੀ ਮੂੰਹ 'ਚ ਜਾਊਗਾ ਨਾ, ਪਾਣੀ ਦਾ ਧੂੰਆਂ ਬਣ ਕੇ ਨਿਕਲੂਗਾ। ਥੋੜ੍ਹੇ ਦਿਨ ਰੁਕ ਜਾਓ, ਤੁਸੀਂ ਉਹਨੂੰ ਜਾਣਦੇ ਨਹੀਂ, ਸੱਪ ਦਾ ਬੱਚਾ ਉਹ ਤੁਹਾਨੂੰ ਦੱਸੂਗਾ ਜ਼ਰੂਰ ਸਾਰਿਆਂ ਨੂੰ। ਜਿਹੜੇ ਵੀ ਬੁੱਕਲ ਦੇ ਪਿੱਛੇ ਲੁੱਕ ਕੇ ਉਹਦੀ ਮਦਦ ਕਰਦੇ ਨੇ ਨਾ, ਉਹ ਇੱਕ ਗੱਲ ਮੇਰੀ ਯਾਦ ਰੱਖਣ, ਔਰ ਖਾਸ ਕਰਕੇ ਪੁਲਿਸ ਵਾਲੇ ਵੀਰ, ਉਹ ਵੀ ਦਿਨ ਦੂਰ ਨਹੀਂ ਆ ਤੁਹਾਡੀ ਜੇਬ 'ਚ ਦੁਬਾਰਾ ਪੰਜ ਪੰਜ ਹਜ਼ਾਰ ਪਾ ਕੇ ਤੁਹਾਡੀਆਂ ਵੀਡੀਓ ਬਣਾ ਕੇ ਤੁਹਾਨੂੰ ਸਸਪੈਂਡ ਵੀ ਕਰਾਉਣਾ ਇਹਨੇ ਦੁਬਾਰਾ। ਕਿਉਂਕਿ ਜਿਹੜਾ ਨਸ਼ੇੜੀ ਹੁੰਦਾ ਨਾ, ਉਹ ਨਸ਼ਾ ਬਹੁਤ ਛੇਤੀ ਛੱਡਦਾ ਨਹੀਂ, ਇਹਨੂੰ ਇਸ ਚੀਜ਼ ਦਾ ਭੁੱਸ ਪੈ ਚੁੱਕਾ ਹੋਇਆ। ਇਹ ਬਲੈਕਮੇਲਰ ਬੰਦਾ, ਇਹਨੇ ਆਹੀ ਕੁਛ ਕਰਨਾ।
ਤਾਂ ਤੁਸੀਂ ਕੋਈ ਰਣਨੀਤੀ ਤਿਆਰ ਕੀਤੀ ਜੇ ਅੱਗੋਂ
ਕਾਹਦੀ ਰਣਨੀਤੀ ਵੀਰੇ? ਆਪਦੇ ਕੇਸ ਵਾਪਸ ਲੈ ਕੇ ਆਪਦੇ ਘਰੇ ਬਹਿ ਜਾਂਗੇ। ਕਾਹਦੀ ਰਣਨੀਤੀ? ਨਾ ਸਾਡੀ ਸਰਕਾਰ ਹੈ, ਨਾ ਇਹ ਸਾਡੀ ਸੁਣਦੇ ਨੇ। ਇੱਥੇ ਕਿਸੇ ਸਾਰ ਨੂੰ ਮਿਲਣ ਆ ਜਾਈਏ ਦੋ ਘੰਟੇ ਉਹ ਬਿਠਾਈ ਰੱਖਦੇ ਨੇ, ਇੱਧਰ ਕਿਸੇ ਨੂੰ ਮਿਲਣ ਆ ਜਾਈਏ ਦੋ ਘੰਟੇ ਉਹ ਬਿਠਾਈ ਰੱਖਦੇ। ਇਨਕੁਆਰੀ ਅਫਸਰ ਨੂੰ ਮਿਲਣ ਚੱਲ ਜਾਈਏ, ਉਹਨਾਂ ਦੇ ਰੀਡਰ ਸ਼ੀਡਰ ਹੀ ਨਹੀਂ ਮਾਣ ਹੁੰਦੇ, ਉਹ ਬਾਹਰ ਖੜਾ ਲੈਂਦੇ ਆ।
ਸੋ ਆਪਾਂ ਕਿੰਨੀ ਕੁ ਦੇਰ ਇਹ ਲੜਾਈ ਲੜਾਂਗੇ? ਅਸੀਂ ਮੈਡਮ ਵਾਲੇ ਵੀ ਕੱਲ ਕੰਪਲੇਂਟ ਰਿਮੂਵ ਕਰਾ ਦਾਂਗਾ, ਮੈਂ ਆਪਦਾ ਤਿੰਨ ਸੌ ਸੱਤ ਵਾਲਾ ਕੇਸ ਵੀ ਵਾਪਸ ਲੈ ਲਾਂਗਾ ਤੇ ਇਹਨਾਂ ਨੂੰ ਕਹਿ ਕੇ ਜਾਵਾਂਗਾ, ਤੁਹਾਡਾ ਬਹੁਤ ਧੰਨਵਾਦ ਵੀ ਤੁਹਾਡੇ ਕੋਲ ਇੱਕ ਸਾਲ ਦੇ ਵਿੱਚ ਦੋਸ਼ੀ ਗ੍ਰਿਫਤਾਰ ਨਹੀਂ ਹੋਏ ਔਰ ਇੱਕ ਸਾਲ ਦੇ ਦੌਰਾਨ ਤੁਸੀਂ ਮੇਰੇ ਤੇ ਦੋ ਪਰਚੇ ਦਰਜ ਕਰਕੇ ਮੈਨੂੰ ਮਜਬੂਰ ਕੀਤਾ ਕਿ ਮੈਂ ਆਪਦਾ ਕੇਸ ਵਾਪਸ ਲਵਾਂ।
ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ, S M Z news.
ਵਿਸ਼ਵ ਪ੍ਰਸਿੱਧ ਨੰਬਰ ਇੱਕ, ਪੈਂਤੀ ਸਾਲਾਂ ਦਾ ਵਿਸ਼ਾਲ ਅਨੁਭਵ, ਵਸ਼ੀਕਰਨ ਸਪੈਸ਼ਲਿਸਟ ਬਾਬਾ ਕਾਲੀਨਾਥ ਜੀ। ਜੋ ਕਹਿੰਦੇ ਨੇ ਉਹ ਕਰਕੇ ਵਿਖਾਉਂਦੇ ਨੇ। ਵਿਆਹ ਦੇ ਵਿੱਚ ਰੁਕਾਵਟ, ਵਿਦੇਸ਼ ਯਾਤਰਾ, ਵੀਜ਼ਾ ਵਿੱਚ ਦੇਰੀ, ਪਿਆਰ ਵਿੱਚ ਧੋਖਾ, ਵਪਾਰ ਦੇ ਵਿੱਚ ਘਾਟਾ, ਪ੍ਰੇਮ ਕਹਿਣੇ ਤੋਂ ਬਾਹਰ, ਤਲਾਕ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਸੰਤਾਨਹੀਨਤਾ, ਲਾਟਰੀ ਸੱਟਾ ਨੰਬਰ, ਹਰ ਥਾਂ ਤੋਂ ਨਿਰਾਸ਼, ਇੱਕ ਵਾਰ ਜ਼ਰੂਰ ਕਾਲ ਕਰੋ। ਮੇਰੇ ਤੋਂ ਪਹਿਲਾਂ ਕੰਮ ਕਰਨ ਵਾਲੇ ਨੂੰ ਇੱਕ ਕਰੋੜ ਦਾ ਇਨਾਮ, ਹਰ ਸਮੱਸਿਆ ਦਾ ਹਜ਼ਾਰ ਪ੍ਰਤੀਸ਼ਤ ਗਾਰੰਟਡ ਸਮਾਧਾਨ।